ਜਦੋਂ ਦੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਇੱਕ ਤੇ 8 ਜਿਮਨੀ ਚੋਣਾਂ ਹੁਣ ਤੱਕ ਹੋ ਚੁੱਕੀਆਂ ਨੇ। ਸਾਲ 2024 ਵਿੱਚ ਲੋਕ ਸਭਾ ਦੀ ਇਲੈਕਸ਼ਨ ਹੋਈ, ਕਈ ਮਹੀਨੇ ਚੋਣ ਜਾਬਤਾ ਲੱਗਾ ਰਿਹਾ, ਕਈ ਮਹੀਨੇ ਸਾਰਾ ਕੰਮ ਠੱਪ ਰਹਿ ਗਿਆ, ਚੋਣ ਜਾਬਤੇ ਤੱਕ ਹੀ ਉਲਝਿਆ ਰਿਹਾ। ਮਨਜਿੰਦਰ ਸਿੰਘ ਲਾਲਪੁਰਾ ਨੂੰ ਇੱਕ ਮਾਮਲੇ ਵਿੱਚ 4 ਸਾਲ ਦੀ ਕੈਦ ਦੀ ਸਜ਼ਾ ਹੋਈ ਹੈ ਤੇ ਜੇ ਇਹ ਸਜ਼ਾ ਬਰਕਰਾਰ ਰਹਿੰਦੀ ਹੈ ਤੇ ਫਿਰ ਉਹਦੀ ਜਿਹੜੀ ਮੈਂਬਰਸ਼ਿਪ ਆ ਆਪਣੇ ਵਿਧਾਨ ਸਭਾ ਦੀ, ਉਹ ਖਾਰਜ ਹੋ ਜਾਣੀ ਆ। ਵੀ ਡਾਕਟਰ ਸੁੱਖੀ ਦੀ ਮੈਂਬਰਸ਼ਿਪ ਖਾਰਜ ਕਿਉਂ ਨਹੀਂ ਕਰ ਰਹੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ? ਵਿਧਾਨ ਸਭਾ ਹਲਕਾ ਬੰਗਾ ਤੇ ਖਡੂਰ ਸਾਹਿਬ ਜਿਹੜੇ ਨੇ, ਇਹ ਸਿਚੁਏਸ਼ਨ ਇਦਾਂ ਦੀ ਬਣੀ ਹੈ ਵੀ ਕਿਸੇ ਵੇਲੇ ਵੀ ਇਹ ਦੋ ਹਲਕੇ ਜਿਹੜੇ ਆ ਇਹ ਵਿਧਾਇਕਾਂ ਤੋਂ ਖਾਲੀ ਹੋ ਸਕਦੇ ਆ।
ਪੰਜਾਬ 'ਚ ਜਦੋਂ ਦੀ ਮਾਨ ਸਰਕਾਰ ਬਣੀ ਆ, ਉਦੋਂ ਦੀ ਜਿਮਣੀ ਚੋਣਾਂ 'ਚ ਉਲਝੀ ਹੋਈ ਆ, ਜਿਹਦੇ ਕਰਕੇ ਪੰਜਾਬ ਦੀ ਡਿਵੈਲਪਮੈਂਟ ਤੇ ਲਗਾਤਾਰ ਅਸਰ ਪੈ ਰਿਹਾ। ਹੁਣੇ ਹੀ ਤਰਨਤਾਰਨ 'ਚ ਜਿਮਣੀ ਚੋਣ ਹੋ ਕੇ ਹਟੀ ਸੀ ਤੇ ਹੁਣ ਆਸਾਰ ਜਤਾਏ ਜਾ ਰਹੇ ਨੇ ਦੀ ਵਿਧਾਨ ਸਭਾ ਦੇ ਦੋ ਹਲਕਿਆਂ 'ਚ ਚੋਣਾਂ ਹੋਣੀਆਂ ਨੇ। ਅੱਜ ਇਸ ਮੁੱਦੇ ਤੇ ਆਪਾਂ ਚਰਚਾ ਕਰਾਂਗੇ। ਸਾਡੇ ਨਾਲ ਨੇ ਸਾਡੇ ਪੋਲੀਟੀਕਲ ਐਡੀਟਰ ਤਰਲੋਚਨ ਜੀ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੇਰਾ ਸਭ ਤੋਂ ਪਹਿਲਾ ਸਵਾਲ ਹੀ ਹੈ ਕਿ ਚੋਣਾਂ ਦਾ ਪੰਜਾਬ 'ਚ ਕੀ ਅਸਰ ਪੈ ਰਿਹਾ ਸਰ, ਕੀ ਨੁਕਸਾਨ ਹੋ ਰਿਹਾ ਪੰਜਾਬ?
ਦੇਖੋ, ਇਹ ਕੁਦਰਤੀ ਜਦੋਂ ਦੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਪੰਜਾਬ ਵਿੱਚ ਚੋਣਾਂ ਤੇ ਚੋਣਾਂ ਹੋ ਰਹੀਆਂ।
ਹੂੰ
ਉਹ ਜਦੋਂ ਕੋਈ ਵੀ ਚੋਣ ਹੋਵੇ, ਛੋਟੀ ਹੋਵੇ, ਵੱਡੀ ਹੋਵੇ, ਚੋਣ ਜਾਬਤਾ ਲਾਗੂ ਹੋ ਜਾਂਦਾ ਤੇ ਫਿਰ ਸਾਰੇ ਵਿਕਾਸ ਦੇ ਕੰਮ ਰੁਕ ਜਾਂਦੇ ਆ। ਸੱਤਾ ਧਿਰ ਤੇ ਸਾਰੀਆਂ ਜਿਹੜੀਆਂ ਵਿਰੋਧੀ ਧਿਰਾਂ ਹੁੰਦੀਆਂ ਨੇ, ਉਹ ਇਲੈਕਸ਼ਨ ਕੰਪੇਨ 'ਚ ਆ ਜਾਂਦੀਆਂ।
ਹੂੰ
ਉਹਦੇ ਨਾਲ ਪੰਜਾਬ ਦੇ ਮੁੱਦੇ, ਪੰਜਾਬ ਦੇ ਲੋਕਾਂ ਦੇ ਮੁੱਦੇ ਸਾਰੇ ਜਿਹੜੇ ਨੇ ਉਹ ਪੈਂਡਿੰਗ ਹੋ ਕੇ ਇੱਕੋ ਗੱਲ ਆ, ਜਿਹੜੇ ਪੋਲੀਟੀਕਲ ਲੀਡਰ ਨੇ ਮਿਹਣੋ ਮਿਹਣੀ ਹੁੰਦੇ ਨੇ, ਇੱਕ ਦੂਜੇ ਤੇ ਅਟੈਕ ਕਰਦੇ ਨੇ ਔਰ ਸਾਰੇ ਵਿਕਾਸ ਦੇ ਕੰਮ ਠੱਪ ਹੋ ਕੇ ਰਹਿ ਜਾਂਦੇ ਨੇ। ਔਰ ਕੁਦਰਤੀ ਇਤਫਾਕਨ ਕਹਿ ਲਓ, ਜਦੋਂ ਦੀ ਭਗਵੰਤ ਸਿੰਘ ਮਾਨ ਦੀ ਸਰਕਾਰ ਬਣੀ ਹੈ, ਇੱਕ ਤੇ 8 ਜਿਮਣੀ ਚੋਣਾਂ ਹੁਣ ਤੱਕ ਹੋ ਚੁੱਕੀਆਂ ਨੇ ਔਰ ਦੋ ਹੋਰ ਹੋਣ ਦੇ ਅਸਾਰ ਨੇ। ਔਰ ਇਹਦੇ ਨਾਲ ਦੀ ਨਾਲ ਸਾਲ 2024 ਵਿੱਚ ਲੋਕ ਸਭਾ ਦੀ ਇਲੈਕਸ਼ਨ ਹੋਈ, ਕਈ ਮਹੀਨੇ ਚੋਣ ਜਾਬਤਾ ਲੱਗਾ ਰਿਹਾ, ਕਈ ਮਹੀਨੇ ਸਾਰਾ ਕੰਮ ਠੱਪ ਰਹਿ ਗਿਆ, ਚੋਣ ਜਾਬਤੇ ਤੱਕ ਹੀ ਉਲਝਿਆ ਰਿਹਾ। ਸੋ ਇਹ ਜਿਹੜੇ 3, 3.5, 3.75 ਸਾਲ ਨਿਕਲੇ ਨੇ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ, ਉਹਦੇ ਵਿੱਚ ਲਗਾਤਾਰ ਜ਼ਿਮਨੀ ਚੋਣ, ਲੋਕ ਸਭਾ ਦੀ ਚੋਣ ਵਿੱਚ ਪੰਚਾਇਤ ਚੋਣਾਂ ਵੀ ਹੋਈਆਂ, ਹੋਰ ਚੋਣਾਂ ਵੀ ਹੋਈਆਂ, ਕਾਰਪੋਰੇਸ਼ਨਾਂ ਦੀਆਂ ਚੋਣਾਂ ਵੀ ਹੋਈਆਂ। ਸੋ ਇਹ ਕਹਿ ਸਕਦੇ ਹਾਂ ਵੀ ਵੱਡਾ ਸਮਾਂ ਜਿਹੜਾ ਆ ਭਗਵੰਤ ਸਿੰਘ ਮਾਨ ਦੀ ਸਰਕਾਰ ਦਾ, ਉਹ ਚੋਣ ਜਾਬਤੇ ਵਿੱਚ ਉਲਝਿਆ ਰਿਹਾ।
ਹੂੰ ਹੂੰ ਹੂੰ
ਬਹੁਤ ਘੱਟ ਸਮਾਂ ਮਿਲਿਆ ਜਿਹਦੇ 'ਚ ਇਹ ਸਰਕਾਰ ਖੁੱਲ੍ਹ ਕੇ ਵਿਕਾਸ ਦੀ ਗੱਲ, ਵਿਕਾਸ ਦੇ ਕੰਮ ਕਰ ਸਕਦੀ ਹੋਵੇ, ਕਿਉਂਕਿ ਚੋਣ ਜਾਬਤੇ ਦੌਰਾਨ ਬੰਦਸ਼ਾਂ ਹੁੰਦੀਆਂ, ਤੁਸੀਂ ਕੋਈ ਡਿਵੈਲਪਮੈਂਟ ਦਾ ਕੰਮ ਕਰ ਹੀ ਨਹੀਂ ਸਕਦੇ, ਕਿਤੇ ਇੱਟ ਨਹੀਂ ਲਾ ਸਕਦੇ। ਜੇ ਕਿਤੇ ਇੱਕ ਬਹੁਤ ਵੱਡਾ ਜ਼ਰੂਰੀ ਹੈ ਐਮਰਜੈਂਸੀ, ਤੇ ਫਿਰ ਇਲੈਕਸ਼ਨ ਕਮਿਸ਼ਨ ਕੋਲੋਂ ਪਰਮਿਸ਼ਨ ਲੈਣੀ ਪੈਂਦੀ ਹੈ। ਪਰ ਤਰਨਤਾਰਨ ਦੀ ਵਿਧਾਨ ਸਭਾ ਦੀ ਜਿਹੜੀ ਹੈ ਜਿਮਨੀ ਚੋਣ ਹਾਲੇ ਹੋ ਕੇ ਹਟੀ ਹੈ ਤੇ ਹੁਣ ਫਿਰ ਰੌਲੇ ਪੈ ਰਹੇ ਨੇ ਵੀ ਹੋਰ ਜਿਮਨੀ ਚੋਣਾਂ ਜਿਹੜੀਆਂ ਨੇ ਆ ਸਕਦੀਆਂ ਨੇ।
ਹੂੰ ਸਰ, ਕਿਹੜੇ ਦੋ ਹਲਕਿਆਂ ਚ ਹੋਣੀ ਹੈ, ਕਿਹੜੀਆਂ ਕਿਹਦੀਆਂ ਚਰਚਾ ਚੱਲ ਰਹੀਆਂ?
ਇੱਕ ਤੇ ਜਿਹੜਾ ਖਡੂਰ ਸਾਹਿਬ ਲੋਕ ਸਭਾ ਹਲਕਾ, ਉਹਦੇ ਜਿਹੜੇ ਵਿਧਾਇਕ ਨੇ, ਆਮ ਆਦਮੀ ਪਾਰਟੀ ਦੇ ਵਿਧਾਇਕ ਨੇ ਮਨਜਿੰਦਰ ਸਿੰਘ ਲਾਲਪੁਰਾ। ਮਨਜਿੰਦਰ ਸਿੰਘ ਲਾਲਪੁਰਾ ਨੂੰ ਇੱਕ ਮਾਮਲੇ ਵਿੱਚ 4 ਸਾਲ ਦੀ ਕੈਦ ਦੀ ਸਜ਼ਾ ਹੋਈ ਹੈ ਤੇ ਜੇ ਇਹ ਸਜ਼ਾ ਬਰਕਰਾਰ ਰਹਿੰਦੀ ਹੈ ਤੇ ਫਿਰ ਉਹਦੀ ਜਿਹੜੀ ਮੈਂਬਰਸ਼ਿਪ ਆ ਆਪਣੇ ਵਿਧਾਨ ਸਭਾ ਦੀ, ਉਹ ਖਾਰਜ ਹੋ ਜਾਣੀ ਹੈ।
ਹੂੰ
ਵਿਧਾਨ ਸਭਾ ਦੇ ਸਪੀਕਰ ਨੂੰ ਉਹਦੀ ਮੈਂਬਰਸ਼ਿਪ ਖਤਮ ਕਰਨੀ ਪੈਣੀ ਹੈ ਤੇ ਜੇ ਖਤਮ ਕਰਤੀ ਤੇ ਫਿਰ ਨਵੀਂ ਜਿਮਨੀ ਚੋਣ ਹੋਊਗੀ। ਔਰ ਥੋੜ੍ਹੇ ਬਹੁਤੇ ਅਸਾਰ ਸੀ ਵੀ ਇਸ MLA ਨੇ, ਲਾਲਪੁਰੇ ਨੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਜਿਹੜਾ ਸੈਸ਼ਨ ਜੱਜ ਨੇ 4 ਸਾਲ ਦੀ ਸਜ਼ਾ ਸੁਣਾਈ ਸੀ 2013 'ਚ 3 ਮਾਰਚ ਨੂੰ ਇਹਦੇ ਵਿਰੁੱਧ, ਇਸ MLA ਦੇ ਵਿਰੁੱਧ ਕੇਸ ਦਰਜ ਹੋਇਆ ਸੀ ਵੀ ਇਹਨੇ ਇੱਕ ਦਲਿਤ ਲੇਡੀ ਦੀ ਕੁੱਟਮਾਰ ਕੀਤੀ ਹੈ।
ਓਕੇ।
ਬਹੁਤ ਲੰਬਾ ਕੇਸ ਚੱਲਿਆ ਤੇ 12 ਸਾਲਾਂ ਬਾਅਦ ਇਹ ਜਿਹੜੀ ਸਜ਼ਾ 4 ਸਾਲ ਦੀ ਸੁਣਾਈ ਗਈ ਸੀ। ਹੁਣ ਥੋੜ੍ਹੀ ਬਹੁਤੀ ਰਾਹਤ ਉਹਨੂੰ ਇਹ ਸੀ ਲਾਲਪੁਰੇ ਨੂੰ ਵੀ ਉਹਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਰਿਟ ਪਾਈ ਸੀ ਵੀ ਇਹ ਜਿਹੜੀ ਸਜ਼ਾ ਸੈਸ਼ਨ ਜੱਜ ਨੇ ਦਿੱਤੀ ਹੈ, ਸੈਸ਼ਨ ਕੋਰਟ ਨੇ ਦਿੱਤੀ ਹੈ, ਉਹਨੂੰ ਸਟੇ ਕੀਤਾ ਜਾਵੇ, ਪਰ ਹਾਈ ਕੋਰਟ ਨੇ ਸਟੇ ਲਾਉਣ ਤੋਂ ਇਨਕਾਰ ਕਰ ਦਿੱਤਾ। ਇਹ ਠੀਕ ਹੈ, ਮਨਜਿੰਦਰ ਸਿੰਘ ਲਾਲਪੁਰਾ ਹੁਣ ਸੁਪਰੀਮ ਕੋਰਟ ਵੀ ਜਾ ਸਕਦੇ ਨੇ, ਪਰ ਹਾਈ ਕੋਰਟ ਵੱਲੋਂ ਰਿਟ ਖਾਰਜ ਹੋਣ ਕਾਰਨ ਇਹ ਅਸਾਰ ਬਣ ਗਏ ਨੇ ਵੀ ਕਿਸੇ ਵੇਲੇ ਵੀ ਮਨਜਿੰਦਰ ਸਿੰਘ ਲਾਲਪੁਰੇ ਦੀ ਜਿਹੜੀ ਮੈਂਬਰਸ਼ਿਪ ਹੈ ਉਹ ਖਾਰਜ ਕੀਤੀ ਜਾ ਸਕਦੀ ਹੈ ਤੇ ਫਿਰ ਖਡੂਰ ਸਾਹਿਬ 'ਚ ਦੁਬਾਰਾ ਵਿਧਾਨ ਸਭਾ ਦੀ ਜਿਹੜੀ ਜਿਮਨੀ ਚੋਣ ਦਾ ਦੌਰ ਚੱਲ ਸਕਦਾ।
ਹੂੰ
ਇਸ ਤੋਂ ਇਲਾਵਾ ਇੱਕ ਬੰਗਾ ਵਿਧਾਨ ਸਭਾ ਹਲਕਾ ਆ, ਰਿਜ਼ਰਵ ਹਲਕਾ, ਡਾਕਟਰ ਸੁਖਵਿੰਦਰ ਸੁੱਖੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੇ ਜਿੱਤੇ ਸੀ ਔਰ ਪਿਛਲੇ ਸਮੇਂ ਉਹਨਾਂ ਨੇ ਦਲ ਬਦਲੀ ਕਰਕੇ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ।
ਹੂੰ
ਔਰ ਕਈ ਵਾਰੀ ਹੁੰਦਾ ਸ਼ਾਮਲ ਹੋ ਗਏ ਕਿਉਂਕਿ ਸੱਤਾ ਤੇ ਰਿਹਾ, ਸਪੀਕਰ ਸਾਹਿਬ ਆਪਣੇ ਢੰਗ ਨਾਲ ਫੈਸਲੇ ਕਰਦੇ ਨੇ।
ਉਸ ਗੱਲ ਨੂੰ ਲਟਕਾਇਆ ਵੀ ਜਾ ਸਕਦਾ ਜੇ ਕੋਈ ਪੋਲੀਟੀਕਲੀ ਹਿੱਤ ਹੋਣ, ਪਰ ਉਹਨਾਂ ਨੂੰ ਬਕਾਇਦਾ ਆਮ ਆਦਮੀ ਪਾਰਟੀ ਨੇ ਇੱਕ ਕਾਰਪੋਰੇਸ਼ਨ ਦਾ ਚੇਅਰਮੈਨ ਵੀ ਬਣਾਤਾ, ਜਿਹਦੇ ਤੋਂ ਬੜਾ ਸਾਫ਼ ਇਹ ਸਾਬਤ ਹੁੰਦਾ ਵੀ ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਔਰ ਵਿਧਾਨ ਸਭਾ ਦੇ ਸੈਸ਼ਨਾਂ ਵਿੱਚ ਵੀ ਡਾਕਟਰ ਸੁੱਖੀ ਹੋਣਾ ਦਾ ਜਿਹੜਾ ਨਜ਼ਰੀਆ, ਜਿਹੜੇ ਟੋਨ ਹੈ, ਉਹ ਕੁਦਰਤੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ ਤੇ ਉਹਨਾਂ ਦੇ ਪੱਖ 'ਚ ਹੀ ਜਾਂਦੀ ਹੈ। ਸੋ ਇੱਕ ਉਹ ਪ੍ਰੈਸ਼ਰ ਬਹੁਤ ਪੈ ਰਿਹਾ ਵੀ ਡਾਕਟਰ ਸੁੱਖੀ ਦੀ ਮੈਂਬਰਸ਼ਿਪ ਖਾਰਜ ਕਿਉਂ ਨਹੀਂ ਕਰ ਰਹੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ? ਕਾਫੀ ਟਾਈਮ ਨਿਕਲ ਗਿਆ। ਸੋ ਇਹ ਦੋ ਜਿਹੜੀਆਂ ਵਿਧਾਨ ਸਭਾ ਹਲਕਾ ਬੰਗਾ ਤੇ ਖਡੂਰ ਸਾਹਿਬ ਜਿਹੜੇ ਨੇ, ਇਹ ਸਿਚੁਏਸ਼ਨ ਇਦਾਂ ਦੀ ਬਣੀ ਹੈ ਵੀ ਕਿਸੇ ਵੇਲੇ ਵੀ ਇਹ ਦੋ ਹਲਕੇ ਜਿਹੜੇ ਆ ਇਹ ਵਿਧਾਇਕਾਂ ਤੋਂ ਖਾਲੀ ਹੋ ਸਕਦੇ ਆ ਤੇ ਫਿਰ ਇਲੈਕਸ਼ਨ ਕਮਿਸ਼ਨ ਨੂੰ ਇਹਨਾਂ ਦੋ ਹਲਕਿਆਂ 'ਚ ਜਿਮਨੀ ਚੋਣ ਕਰਵਾਉਣੀ ਪੈ ਸਕਦੀ ਹੈ। ਤੇ ਜੇ ਜਿਮਨੀ ਚੋਣ ਇਹਨਾਂ ਦੋ ਹਲਕਿਆਂ 'ਚ ਵੀ ਹੋਣ ਦੇ ਅਸਾਰ ਬਣੇ, ਤਕਰੀਬਨ ਇੱਕ ਸਾਲ ਰਹਿ ਗਿਆ ਹੈ, 2027 'ਚ ਪੰਜਾਬ ਵਿਧਾਨ ਸਭਾ ਦੀ ਜਨਰਲ ਇਲੈਕਸ਼ਨ ਆਉਣੀ ਹੈ, ਤੇ ਜੇ ਦੋ ਹਲਕੇ ਖਾਲੀ ਹੋ ਗਏ ਤਾਂ ਫਿਰ ਇਹ ਕਹਿ ਸਕਦੇ ਆ ਵੀ ਅਗਲਾ ਇੱਕ ਸਾਲ ਜਿਹੜਾ ਆ ਉਹ ਤਾਂ ਇਹਨਾਂ ਇਲੈਕਸ਼ਨਾਂ ਵਿੱਚ ਹੀ ਉਲਝ ਜਾਣਾ ਔਰ ਡਿਵੈਲਪਮੈਂਟ ਦੇ ਕੰਮਾਂ ਨੂੰ ਇੱਕ ਵਾਰੀ ਫਿਰ ਬ੍ਰੇਕਾਂ ਲੱਗ ਸਕਦੀਆਂ।
ਤੇ ਹੁਣ ਤੱਕ ਕਿੰਨੀ ਵਾਰੀ ਸਰ ਇਹ ਸਰਕਾਰ ਦੇ ਦੌਰਾਨ ਜਿਮਣੀ ਚੋਣਾਂ ਹੋ ਚੁੱਕੀਆਂ ਨੇ?
ਦੇਖੋ, ਇਹ ਬਹੁਤ ਇੰਟਰਸਟਿੰਗ ਹੈ, ਕਮਾਲ ਹੈ ਵੀ ਇਲੈਕਸ਼ਨ ਤੇ ਇਲੈਕਸ਼ਨ, ਇਲੈਕਸ਼ਨ ਤੇ ਇਲੈਕਸ਼ਨ ਹੋ ਰਹੀ ਹੈ। ਜੇ ਆਪਾਂ ਜਿਮਨੀ ਚੋਣਾਂ ਦੀ ਗੱਲ ਕਰੀਏ ਤੇ ਸੁਖਜਿੰਦਰ ਸਿੰਘ ਰੰਧਾਵਾ ਕਾਂਗਰਸ ਦੇ ਵਿਧਾਇਕ ਸੀ, ਉਹ ਲੋਕ ਸਭਾ ਇਲੈਕਸ਼ਨ ਲੜੇ ਤੇ ਉਹ ਸੰਸਦ ਮੈਂਬਰ ਬਣ ਗਏ। ਉਹਨਾਂ ਦੀ ਸੀਟ ਖਾਲੀ ਹੋਈ ਤੇ ਡੇਰਾ ਬਾਬਾ ਨਾਨਕ ਵਿਧਾਨ ਸਭਾ ਹਲਕੇ ਦੀ ਜਿਮਨੀ ਚੋਣ ਕਰਾਉਣੀ ਪਈ ਇਲੈਕਸ਼ਨ ਕਮਿਸ਼ਨ ਨੂੰ। ਇਸੇ ਤਰ੍ਹਾਂ ਇੱਕ ਆਮ ਆਦਮੀ ਪਾਰਟੀ ਦਾ ਵਿਧਾਇਕ ਸੀ ਸ਼ੀਤਲ ਅੰਗੁਰਾਲ, ਉਹ ਪਾਰਟੀ ਛੱਡ ਕੇ ਤੇ ਭਾਜਪਾ ਵਿੱਚ ਸ਼ਾਮਲ ਹੋ ਗਿਆ ਸੀ।
ਹੂੰ
ਇਹ ਜਲੰਧਰ ਪੱਛਮੀ ਵਿਧਾਨ ਸਭਾ ਹਲਕੇ ਦਾ ਵਿਧਾਇਕ ਸੀ ਔਰ ਉਹਦੇ ਛੱਡਣ ਨਾਲ ਜਲੰਧਰ ਪੱਛਮੀ ਹਲਕੇ ਦੇ ਵੀ ਇਲੈਕਸ਼ਨ ਜਿਮਨੀ ਚੋਣ ਹੋ ਚੁੱਕੀ ਹੈ।
ਹੂੰ ਹੂੰ
ਇਸੇ ਤਰ੍ਹਾਂ ਗਿੱਦੜਬਾਹਾ ਵਿਧਾਨ ਸਭਾ ਹਲਕੇ ਤੋਂ ਵਿਧਾਇਕ ਸਨ ਰਾਜਾ ਵੜਿੰਗ, ਜਿਹੜੇ ਕਾਂਗਰਸ ਪਾਰਟੀ ਦੇ ਪ੍ਰਧਾਨ ਵੀ ਨੇ। ਉਹਨਾਂ ਨੇ ਲੋਕ ਸਭਾ ਦੇ ਇਲੈਕਸ਼ਨ 'ਚ ਲੁਧਿਆਣੇ ਤੋਂ ਲੋਕ ਸਭਾ ਦੀ ਇਲੈਕਸ਼ਨ ਲੜੀ, ਉਹ ਐਮਪੀ ਬਣ ਗਏ, ਜਿੱਤ ਗਏ ਤੇ ਗਿੱਦੜਬਾਹਾ ਵਿਧਾਨ ਸਭਾ ਹਲਕੇ ਦੀ ਵੀ ਜਿਮਨੀ ਚੋਣ ਪਿਛਲੇ ਸਮੇਂ ਹੋਈ ਹੈ। ਇਸੇ ਤਰ੍ਹਾਂ ਇੱਕ ਬਰਨਾਲਾ ਹਲਕਾ ਸੰਗਰੂਰ ਜ਼ਿਲ੍ਹੇ 'ਚ ਪੈਂਦਾ, ਇੱਥੇ ਵੀ ਇੱਥੋਂ ਦੇ MLA ਸੀ ਮੀਤ ਹੇਰ, ਜਿਹੜੇ ਮੰਤਰੀ ਵੀ ਸੀ, ਖੇਡ ਮੰਤਰੀ ਸੀ, ਉਹਨਾਂ ਨੇ ਇਲੈਕਸ਼ਨ ਲੜੀ ਲੋਕ ਸਭਾ ਦੀ ਤੇ ਇੱਥੋਂ ਸੰਸਦ ਮੈਂਬਰ ਬਣ ਗਏ ਤੇ ਇਹ ਵੀ ਸੀਟ ਖਾਲੀ ਹੋ ਗਈ। ਬਰਨਾਲਾ ਵਿਧਾਨ ਸਭਾ ਹਲਕੇ 'ਚ ਵੀ ਜਿਮਨੀ ਚੋਣ ਹੋ ਚੁੱਕੀ ਹੈ। ਤੇ ਜੇ ਅੱਗੇ ਆਈਏ ਚੱਬੇਵਾਲ ਵਿਧਾਨ ਸਭਾ ਹਲਕਾ ਚੱਬੇਵਾਲ ਹੁਸ਼ਿਆਰਪੁਰ 'ਚ ਪੈਂਦਾ, ਡਾਕਟਰ ਰਾਜ ਕੁਮਾਰ ਇਹ ਵਿਧਾਇਕ ਸਨ ਕਾਂਗਰਸ ਦੇ, ਦਲ ਬਦਲੀ ਕਰਕੇ ਇਹ ਚਲ ਗਏ ਆਮ ਆਦਮੀ ਪਾਰਟੀ 'ਚ। ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਲੋਕ ਸਭਾ ਦੇ ਇਲੈਕਸ਼ਨ 'ਚ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜਾਤੀ, ਇਹ ਵੀ ਸੰਸਦ ਮੈਂਬਰ ਬਣ ਗਏ ਤੇ ਫਿਰ ਚੱਬੇਵਾਲ ਵਿਧਾਨ ਸਭਾ ਦੀ ਇਲੈਕਸ਼ਨ ਵੀ ਹੋਈ ਹੈ, ਪੰਜਵਾਂ ਵਿਧਾਨ ਸਭਾ ਹਲਕਾ ਜਿੱਥੇ ਇਲੈਕਸ਼ਨ ਜਿਮਨੀ ਚੋਣ ਹੋਈ। ਇਸ ਤੋਂ ਬਾਅਦ ਲੁਧਿਆਣਾ ਪੱਛਮੀ, ਇੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਸਨ ਗੁਰਪ੍ਰੀਤ ਗੋਗੀ, ਉਹਨਾਂ ਦੀ ਡੈਥ ਹੋ ਗਈ, ਉਹ ਚਲਾਣਾ ਕਰਕੇ, ਤੇ ਫਿਰ ਜਿਮਨੀ ਚੋਣ ਲੁਧਿਆਣਾ ਪੱਛਮੀ ਦੀ ਵੀ ਹੋਈ ਹੈ। ਔਰ ਉਸ ਤੋਂ ਜੇ ਅੱਗੇ ਆ ਜਾਈਏ ਤਾਂ ਫਿਰ ਤਰਨਤਾਰਨ ਜਿਹੜੀ ਤਾਜ਼ੀ ਤਾਜ਼ੀ ਇਲੈਕਸ਼ਨ ਹੋਈ ਹੈ, ਕਸ਼ਮੀਰ ਸਿੰਘ ਸੋਹਲ ਇਹ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਉਹਨਾਂ ਦੀ ਡੈਥ ਹੋ ਗਈ ਤੇ ਉਸ ਤੋਂ ਬਾਅਦ ਜਿਮਨੀ ਚੋਣ ਹੋਈ ਹੈ। ਔਰ ਇੱਕ ਜਿਮਨੀ ਚੋਣ ਜਿਹੜੀ ਹੈ ਜਲੰਧਰ ਲੋਕ ਸਭਾ ਹਲਕੇ ਦੀ ਵੀ ਹੋਈ ਹੈ। ਇਹ ਇੱਥੋਂ MP ਸਨ ਕਾਂਗਰਸ ਦੇ ਚੌਧਰੀ ਸੰਤੋਖ ਸਿੰਘ, ਉਹਨਾਂ ਦੀ ਮੌਤ ਹੋਣ ਤੋਂ ਬਾਅਦ ਵਿਧਾਨ ਸਭਾ ਇਸ ਲੋਕ ਸਭਾ ਹਲਕੇ ਦੀ ਚੋਣ ਹੋਈ, ਜਿੱਥੋਂ ਚਰਨਜੀਤ ਚੰਨੀ ਜਿਹੜੇ ਨੇ ਸੰਸਦ ਮੈਂਬਰ ਬਣੇ ਨੇ। ਸੋ ਹੁਣ ਤੱਕ 8 ਜਿਹੜੀਆਂ ਜਿਮਨੀ ਚੋਣਾਂ ਜਿਹੜੀਆਂ ਨੇ ਪੰਜਾਬ 'ਚ ਹੋ ਚੁੱਕੀਆਂ ਨੇ ਭਗਵੰਤ ਸਿੰਘ ਮਾਨ ਬਣਨ ਦੀ ਸਰਕਾਰ ਬਣਨ ਤੋਂ ਬਾਅਦ। ਔਰ ਇਸ ਤੋਂ ਇਲਾਵਾ ਲੋਕ ਸਭਾ ਦੀਆਂ 2024 'ਚ ਜਨਰਲ ਇਲੈਕਸ਼ਨ ਜਿਹੜੀਆਂ ਹੋਈਆਂ ਨੇ, ਉਦੋਂ ਕਈ ਮਹੀਨੇ ਪੰਜਾਬ ਸਰਕਾਰ ਦਾ ਕੀ ਕਹਿ ਲਈਏ ਸਾਰੇ ਹਿੰਦੁਸਤਾਨ ਦਾ ਜਿਹੜਾ ਡਿਵੈਲਪਮੈਂਟ ਦੇ ਕੰਮ ਰੁਕੇ ਰਹੇ। ਸੋ ਇੰਨੇ ਵੱਡੇ ਪੱਧਰ ਤੇ ਜਿਮਨੀ ਚੋਣਾਂ ਹੋਣ ਕਾਰਨ ਕਈ ਵਰਗ ਜਿਹੜੇ ਨੇ ਉਹ ਸੰਘਰਸ਼ ਕਰਦੇ ਨੇ ਵੀ ਸਾਡੀਆਂ ਮੰਗਾਂ ਮੰਨੋ, ਤੇ ਸਰਕਾਰ ਨੂੰ ਬਹਾਨਾ ਮਿਲ ਜਾਂਦਾ ਜਾਂ ਸਰਕਾਰ ਦੀ ਮਜਬੂਰੀ ਵੀ ਹੁੰਦੀ, ਉਹ ਕਹਿੰਦੇ ਵੀ ਹੁਣ ਤੇ ਚੋਣ ਜਾਬਤਾ ਲੱਗਾ, ਅਨਾਉਂਸ ਨਹੀਂ ਕਰ ਸਕਦੇ। ਜੇ ਆਪਾਂ ਖਾਸ ਕਰਕੇ ਜ਼ਿਕਰ ਕਰੀਏ ਪੰਜਾਬ ਦੇ ਮੁਲਾਜ਼ਮਾਂ ਦਾ ਤੇ ਪੈਨਸ਼ਨਰਾਂ ਦਾ, ਪੰਜਾਬ ਤੇ ਮੁਲਾਜ਼ਮ ਤੇ ਪੈਨਸ਼ਨਰ ਪਿਛਲੇ 3 ਸਾਲਾਂ ਤੋਂ ਸੰਘਰਸ਼ ਕਰ ਰਹੇ ਨੇ। ਉਹ 16% DA ਦੇਣ ਦੀ ਗੱਲ ਹੈ, ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਮੰਗ ਹੈ। ਇਸੇ ਤਰ੍ਹਾਂ ਜਿਹੜੇ ਰੈਗੂਲਰ ਭਰਤੀ ਕੀਤੇ ਜਾਂਦੇ ਨੇ ਉਹਨਾਂ ਨੂੰ ਮੁੱਢਲੀ ਤਨਖਾਹ ਦੀ ਥਾਂ ਤੇ ਪਹਿਲੇ 3 ਸਾਲ ਪੂਰੀ ਤਨਖਾਹ ਦੇਣ ਦੀ ਗੱਲ ਹੈ, ਠੇਕਾ ਆਊਟਸੋਰਸ ਮੁਲਾਜ਼ਮਾਂ ਨੂੰ ਰੈਗੂਲਰ ਕਰਨ ਦੀ ਗੱਲ ਹੈ, 17/7/20 ਤੋਂ ਬਾਅਦ ਭਰਤੀ ਮੁਲਾਜ਼ਮ ਮੰਗ ਕਰ ਰਹੇ ਨੇ, ਪੰਜਾਬ ਸਕੇਲ ਲਾਗੂ ਕਰੋ। ਇਹ ਸਾਰੀਆਂ ਮੰਗਾਂ ਜਿਹੜੀਆਂ ਉਹਨਾਂ ਦੀਆਂ ਦੱਬੀਆਂ ਪਈਆਂ ਸੀ। ਫਿਰ ਉਹ ਸਰਕਾਰ ਕਹਿਣ ਦੀ ਚੋਣ ਜਾਬਤਾ ਲੱਗਾ, ਹੁਣ ਤੇ ਇਲੈਕਸ਼ਨ ਤੋਂ ਬਾਅਦ ਤੁਹਾਡੇ ਨਾਲ ਗੱਲ ਕਰਾਂਗੇ। ਤੇ ਇਸੇ ਪ੍ਰੋਟੈਸਟ ਵਿੱਚ ਜਿਹੜੇ ਇਹ ਮੁਲਾਜ਼ਮ ਨੇ, ਤੁਸੀਂ ਦੇਖਿਆ ਹੋਊਗਾ, ਭਾਵੇਂ ਤਰਨਤਾਰਨ ਇਲੈਕਸ਼ਨ ਹੋਈ, ਭਾਵੇਂ ਬਰਨਾਲੇ ਹੋਈ ਆ, ਭਾਵੇਂ ਡੇਰਾ ਬਾਬਾ ਨਾਨਕ ਹੋਈ, ਭਾਵੇਂ ਗਿੱਦੜਬਾਹਾ ਹੋਈ, ਜਿਹੜੇ ਵੀ ਵਿਧਾਨ ਸਭਾ ਹਲਕੇ 'ਚ, ਲੋਕ ਸਭਾ ਹਲਕੇ 'ਚ ਚੋਣ ਹੋਈ ਹੈ, ਉੱਥੇ ਮੁਲਾਜ਼ਮ ਪੈਨਸ਼ਨਰ ਆਪਣੇ ਝੰਡੇ ਡੰਡੇ ਲੈ ਕੇ ਜਾਂਦੇ ਰਹੇ ਨੇ, ਸੰਘਰਸ਼ ਕਰਦੇ ਰਹੇ ਨੇ ਵੀ ਸਾਡੀਆਂ ਮੰਗਾਂ ਪ੍ਰਵਾਨ ਕੀਤੀਆਂ ਜਾਣ, ਚੋਣ ਜਾਬਤੇ ਤੋਂ ਸਾਨੂੰ ਕਿਉਂ ਲਟਕਾਇਆ ਇੰਨੇ ਸਾਲਾਂ ਤੋਂ। ਸੋ ਇਹ ਮੁਲਾਜ਼ਮਾਂ ਦਾ ਸੰਘਰਸ਼, ਹੋਰ ਵਰਗ ਵੀ ਸੰਘਰਸ਼ ਜਿਹੜੇ ਕਰ ਰਹੇ ਨੇ। ਸੋ ਇਹ ਕਹਿ ਸਕਦੇ ਭਗਵੰਤ ਸਿੰਘ ਮਾਨ ਦੀ ਸਰਕਾਰ ਦੌਰਾਨ ਜਿਹੜੀਆਂ ਲੋਕ ਸਭਾ ਦੇ ਇਲੈਕਸ਼ਨ ਤੇ ਚਲੋ ਹੋਣੀ ਸੀ, ਜਿਹੜੀਆਂ ਐਕਸਟਰਾ 8 ਜਿਮਨੀ ਚੋਣਾਂ ਹੋਈਆਂ ਨੇ, ਉਹਦੇ ਨਾਲ ਵੱਡੇ ਪੱਧਰ ਤੇ ਪੰਜਾਬ ਦੇ ਵਿਕਾਸ ਦੇ ਕੰਮ ਜਿਹੜੇ ਨੇ ਰੁਕੇ ਪਏ ਨੇ।
ਸਰ, ਤੁਹਾਨੂੰ ਨਹੀਂ ਲੱਗਦਾ ਵੀ ਕੁਝ ਹੋਰ MLA ਵੀ ਆਪਣੇ ਵੱਖ-ਵੱਖ ਮਾਮਲਿਆਂ ਤੇ ਉਲਝੇ ਉਲਝੇ ਪਏ ਨੇ?
ਆ ਬਿਲਕੁਲ, ਤੁਹਾਡਾ ਬੜਾ ਵਧੀਆ ਸਵਾਲ ਆ। ਜੇ ਆਪਾਂ ਦੋ ਦੀ ਗੱਲ ਤੇ ਕਰ ਲਈ, ਖਡੂਰ ਸਾਹਿਬ ਤੇ ਬੰਗਾ ਦੀ, ਪਰ ਕੁਝ MLA ਇਦਾਂ ਦੇ ਵੀ ਨੇ ਜਿਨ੍ਹਾਂ ਵਿਰੁੱਧ ਜਾਂ ਤੇ ਕੇਸ ਚੱਲ ਰਿਹਾ, ਜਾਂ ਉਹਨਾਂ ਨੂੰ ਪਾਰਟੀਆਂ ਨੇ ਮੁਅੱਤਲ ਕੀਤਾ, ਜਾਂ ਉਹ ਆਪ ਦਲ ਬਦਲੀ ਕਰਕੇ ਕਿਤੇ ਹੋਰ ਗਏ ਨੇ। ਤੇ ਜੇ ਕਿਤੇ ਉਹਨਾਂ ਦਾ ਵੀ ਕਿਸੇ ਢੰਗ ਨਾਲ ਕੋਈ ਚੱਕਰ ਵੀ ਚੱਲ ਗਿਆ ਤੇ ਫਿਰ ਤੇ ਲੱਗਦਾ ਵੀ 2027 ਤੱਕ ਜਿਮਨੀ ਚੋਣਾਂ ਚੱਲਦੀਆਂ ਰਹਿਣਗੀਆਂ। ਜੇ ਆਪਾਂ ਗੱਲ ਕਰੀਏ ਅਮਰਗੜ੍ਹ ਵਿਧਾਨ ਸਭਾ ਹਲਕੇ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਪ੍ਰੋਫੈਸਰ ਜਸਵੰਤ ਸਿੰਘ ਗੱਜਨ ਮਾਜਰਾ, ਇਹਨਾਂ ਵਿਰੁੱਧ ਵੀ ਕੇਸ ਚੱਲ ਰਹੇ ਨੇ, ਈਡੀ ਦੇ ਹੋਰ ਕੇਸ ਚੱਲ ਰਹੇ ਨੇ, ਇਹ ਕੇਸਾਂ 'ਚ ਉਲਝੇ ਪਏ ਨੇ।
ਹੂੰ ਹੂੰ ਹੂੰ
ਜੇ ਕਿਤੇ ਕੇਸ ਥੋੜ੍ਹੇ ਸਮੇਂ 'ਚ ਕੰਪਲੀਟ ਹੋ ਜੇ, ਕੋਈ ਡਿਸੀਜਨ ਆ ਜੇ, ਕੋਈ ਫੈਸਲਾ ਆ ਜੇ, ਇਹਨਾਂ ਨੂੰ ਜੇ ਕਿਸੇ ਤਰ੍ਹਾਂ ਦੀ ਸਜ਼ਾ ਹੋ ਜੇ, ਤੇ ਫਿਰ ਅਮਰਗੜ੍ਹ ਤੋਂ ਵੀ ਜਿਮਨੀ ਚੋਣ ਹੋਣ ਦੇ ਅਸਾਰ ਬਣ ਸਕਦੇ ਆ। ਅੱਗੇ ਆ ਜਾਓ, ਹਰਮੀਤ ਸਿੰਘ ਪਠਾਨ ਮਾਜਰਾ ਅੱਜ ਕੱਲ੍ਹ ਬਹੁਤ ਚਰਚਿਤ ਨੇ, ਆਮ ਆਦਮੀ ਪਾਰਟੀ ਦੇ ਬੜੇ ਕਿਸੇ ਵੇਲੇ ਹਰਮਨ ਪਿਆਰੇ ਵਿਧਾਇਕ ਮੰਨੇ ਜਾਂਦੇ ਸੀ, ਪਰ ਜਦੋਂ ਉਹ ਪਿਛਲੇ ਸਮੇਂ ਉਹਨਾਂ ਨੇ ਪੰਜਾਬ ਦੀ ਬਿਊਰੋਕ੍ਰੇਸੀ ਵਿਰੁੱਧ, ਦਿੱਲੀ ਦੇ ਆਪਣੇ ਲੀਡਰਾਂ ਵਿਰੁੱਧ ਬੋਲੇ ਤੇ ਉਹਨਾਂ ਉੱਪਰ ਰੇਪ ਵਗੈਰਾ ਦੇ ਪਰਚੇ ਦਰਜ ਹੋਏ ਨੇ।
ਹੂੰ ਹੂੰ
ਉਹ ਭੱਜ ਕੇ ਤੇ ਆਸਟ੍ਰੇਲੀਆ 'ਚ ਦੜੇ ਪਏ ਨੇ, ਉੱਥੋਂ ਅੱਜ ਕੱਲ੍ਹ ਬਹੁਤ ਵੀਡੀਓ ਉਹਨਾਂ ਦੀਆਂ ਆਉਂਦੀਆਂ। ਤੇ ਜੇ ਕਿਤੇ ਉਹ ਇੱਧਰ ਉੱਧਰ ਚੱਲ ਗਏ ਜਾਂ ਉਹਨਾਂ ਦੇ ਕੇਸ ਜਲਦੀ ਨਿਪਟ ਗਏ, ਤੇ ਫਿਰ ਕਹਿ ਸਕਦੇ ਹਾਂ ਵੀ ਹਰਮੀਤ ਸਿੰਘ ਪਠਾਨ ਮਾਜਰਾ ਦੇ ਮਾਮਲੇ 'ਚ ਸਨੌਰ ਤੋਂ ਵੀ ਕਿਤੇ ਵਿਧਾਨ ਸਭਾ ਦੀ ਜਿਮਨੀ ਚੋਣ ਜਿਹੜੀ ਹੋ ਸਕਦੀ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਅੰਮ੍ਰਿਤਸਰ ਉੱਤਰੀ ਤੋਂ ਨੇ, ਇਹ ਵੀ ਆਮ ਆਦਮੀ ਪਾਰਟੀ ਦੇ MLA ਨੇ ਔਰ ਇਹਨਾਂ ਨੂੰ ਪਿਛਲੇ ਸਮੇਂ ਪਾਰਟੀ ਨੇ ਮੁਅੱਤਲ ਕੀਤਾ ਪਾਰਟੀ ਵਿੱਚੋਂ, ਆਮ ਆਦਮੀ ਪਾਰਟੀ ਨੇ। ਸੋ ਕੁੰਵਰ ਵਿਜੇ ਪ੍ਰਤਾਪ ਸਿੰਘ ਜਿਹੜੇ ਆਮ ਆਦਮੀ ਪਾਰਟੀ ਦੇ ਟਿਕਟ ਤੋਂ ਜਿੱਤੇ ਨੇ, ਇਹ ਸ਼ਰੇਆਮ ਆਪਣੀ ਸਰਕਾਰ ਵਿਰੁੱਧ, ਆਪਣੀ ਪਾਰਟੀ ਵਿਰੁੱਧ ਕਈ ਮੁੱਦਿਆਂ ਤੇ ਬੋਲਦੇ ਆ ਰਹੇ ਨੇ। ਸੋ ਕਹਿ ਸਕਦੇ ਵੀ ਇਹ ਅੰਮ੍ਰਿਤਸਰ ਉੱਤਰੀ ਹਲਕੇ ਦਾ ਮੁੱਦਾ ਵੀ ਕਿਤੇ ਨਾ ਕਿਤੇ ਕਹਿ ਸਕਦੇ ਵੀ ਉਲਝਿਆ ਪਿਆ। ਜੇ ਆਪਾਂ ਅਬੋਹਰ ਵਿਧਾਨ ਸਭਾ ਹਲਕੇ ਦੀ ਗੱਲ ਕਰੀਏ ਤੇ ਸੰਦੀਪ ਜਾਖੜ ਜਿਹੜੇ ਕਾਂਗਰਸ ਦੀ ਟਿਕਟ ਤੋਂ ਚੋਣ ਲੜ ਕੇ ਵਿਧਾਇਕ ਬਣੇ ਨੇ, ਪਰ ਉਹਨਾਂ ਦੇ ਰਿਸ਼ਤੇਦਾਰ ਸੁਨੀਲ ਜਾਖੜ ਜੀ ਉਹ ਜਾ ਚੁੱਕੇ ਨੇ ਭਾਰਤੀ ਜਨਤਾ ਪਾਰਟੀ 'ਚ, ਤੇ ਇਹ ਵੀ ਅੱਧੇ ਕੁ ਰੂਪ ਵਿੱਚ ਭਾਜਪਾ 'ਚ ਨੇ। ਕਾਂਗਰਸ ਦਾ ਜਦੋਂ ਵੀ ਕੋਈ ਵਿਧਾਨ ਸਭਾ ਦਾ ਸੈਸ਼ਨ ਹੁੰਦਾ ਤਾਂ ਇਹਨਾਂ ਦਾ ਆਪਣਾ ਵੱਖਰਾ ਹੀ ਸਟੈਂਡ ਹੁੰਦਾ, ਹੋਰ ਆਪਣੇ ਸਾਥੀਆਂ ਨਾਲ ਜਾਂ ਵਿਰੋਧੀ ਧਿਰ ਦੇ ਲੀਡਰ ਨੇ ਪ੍ਰਤਾਪ ਸਿੰਘ ਬਾਜਵਾ, ਕੋਈ ਉਹਨਾਂ ਨੇ ਬਾਈਕਾਟ ਕਰਨਾ, ਕੁਛ ਕਰਨਾ, ਤੇ ਉਹਨਾਂ ਨਾਲ ਨਹੀਂ ਚੱਲਦੇ। ਸੋ ਇਹ ਵੀ ਵੱਖਰੇ ਤੌਰ ਤੇ ਚੱਲ ਰਹੇ। ਸੋ ਅਬੋਹਰ ਵਿਧਾਨ ਸਭਾ ਹਲਕਾ ਵੀ ਜਿਹੜਾ ਚਰਚਿਤ ਆ। ਤੇ ਜੇ ਅੱਗੇ ਆ ਜਾਈਏ ਜਲੰਧਰ ਕੇਂਦਰੀ ਵਿਧਾਨ ਸਭਾ ਹਲਕੇ ਦੀ ਗੱਲ, ਤੇ ਉੱਥੋਂ ਰਮਨ ਅਰੋੜਾ ਨੇ ਆਮ ਆਦਮੀ ਪਾਰਟੀ ਦਾ ਉਮੀਦਵਾਰ, ਉਹਦੇ ਵਿਰੁੱਧ ਸਰਕਾਰ ਨੇ ਖੁਦ ਕਈ ਤਰ੍ਹਾਂ ਦੇ ਗੰਭੀਰ ਦੋਸ਼ ਲਾ ਕੇ ਕੇਸ ਦਰਜ ਕਰਵਾਇਆ, ਉਹਨਾਂ ਵਿਰੁੱਧ ਵੀ ਕੇਸ ਚੱਲਦਾ ਪਿਆ। ਸੋ ਇਹ ਜਿਹੜੇ ਪੰਜ ਕਹਿ ਸਕਦੇ ਆ ਵਿਧਾਇਕ, ਇਹਨਾਂ ਦੇ ਵਿਧਾਨ ਸਭਾ ਹਲਕੇ ਵੀ ਕਿਸੇ ਨਾ ਕਿਸੇ ਤਰ੍ਹਾਂ ਚਰਚਾ ਵਿੱਚ ਕਹਿ ਸਕਦੇ ਆ ਉਲਝੇ ਪਏ।